ਰਾਤ ਨੂੰ ਸਮਝੋ ਵੀ 1 ਵਜੇ ਬੰਦ ਹੋ ਗਏ, 2:30 ਵਜੇ ਫੇਰ ਦੁਬਾਰਾ ਖੁੱਲ੍ਹ ਜਾਣੀ ਹੈ।
ਅੱਛਾ।
ਬਸ ਐ ਮੰਨੋ ਵੀ ਡੇਢ ਕੁ ਘੰਟਾ ਹੀ ਬੰਦ ਰਹਿੰਦਾ।
ਨਹੀਂ, ਰਾਤ ਨੂੰ ਫਿਰ ਗਾਹਕ ਆਉਂਦੇ ਨੇ?
ਪੂਰਾ ਫੁੱਲ।
ਅੱਛਾ ਜੀ। ਲੈ ਮਿੱਤਰੋ, ਮੈਂ ਇੱਕ ਤੁਹਾਨੂੰ ਮਲੇਰਕੋਟਲੇ ਦੀ ਖਾਸ ਚਾਹ ਵਾਲੀ ਦੁਕਾਨ ਦਿਖਾਉਣਾਗਾ। ਇਹਦੀ ਬਹੁਤ ਵੱਡੀ ਖਾਸੀਅਤ ਆ। ਪਹਿਲੀ ਖਾਸੀਅਤ ਆ ਦੇਖੋ, ਪਹਿਲਾਂ ਨਾ ਆਪਾਂ ਹਾਰੇ ਵਾਲਾ ਦੁੱਧ ਪੀਂਦੇ ਹੁੰਦੇ ਸੀ, ਚਾਟੀ ਵਾਲਾ, ਹਨਾ ਜੀ, ਉਹ ਹੈਗਾ। ਇੱਧਰ ਦੇਖੋ ਦੂਜੀ ਖਾਸੀਅਤ ਬਈ, ਚਾਹ ਬਣਾਉਂਦੇ ਨੇ ਕੋਲਿਆਂ ਵਾਲੀ ਭੱਠੀ ਤੇ। ਚਾਹ ਦਾ ਸਵਾਦ ਕਿਉਂ ਨਹੀਂ ਆਊ? ਉੱਤੋਂ ਮੈਨੂੰ ਲੱਗਦਾ ਤਾਂਬੇ ਦਾ ਭਾਂਡਾ, ਹਨਾ ਜੀ। ਆ ਮਾਈਕ ਫੜੋ ਜੀ ਪਹਿਲਾਂ ਤਾਂ।
ਹਾਂ ਜੀ ਹਾਂ,
ਕੀ ਹਾਲ ਨੇ ਜੀ?
ਬਹੁਤ ਵਧੀਆ ਬਾਈ, ਸ਼ੁਕਰ।
ਇਹ ਤਾਂਬੇ ਦਾ ਭਾਂਡਾ ਜੀ?
ਹਾਂ ਜੀ ਹਾਂ, ਤਾਂ
ਅੱਛਾ, ਤਾਂਬੇ ਦੇ ਭਾਂਡੇ 'ਚ ਚਾਹ ਬਣਾਉਂਦੇ ਨੇ, ਉੱਤੋਂ ਕੋਲਿਆਂ ਦੀ ਭੱਠੀ ਤੇ ਫਿਰ ਦੁੱਧ। ਯਾਰ ਦੁੱਧ ਦੇਖ ਕੇ ਐਂ ਕਹ ਲਓ ਵੀ ਨੀਤ ਡੁੱਲਦੀ ਹੈਗੀ। ਆ ਦੇ ਮਲਾਈ ਦੇਖੋ ਕਿੰਨੀ ਆਈ ਪਈ ਆ। ਇੱਕ ਤੁਹਾਡੀ ਹੋਰ ਖਾਸੀਅਤ ਆ, ਵੱਡੀ ਖਾਸੀਅਤ, ਕਿੰਨੇ ਘੰਟੇ ਖੁੱਲੀ ਰੱਖਦੇ ਆ ਦੁਕਾਨ?
ਹਾਂਜੀ, ਇਹ ਪੂਰੇ 22 ਘੰਟੇ ਹੋ ਜਾਂਦੇ ਨੇ, ਸਿਰਫ 2 ਘੰਟੇ ਬੰਦ ਬਸ।
ਪੂਰੇ 22 ਘੰਟੇ? 24 ਘੰਟਿਆਂ 'ਚ 22 ਘੰਟੇ ਕਿ 2 ਦਿਨ ਲਾ ਕੇ?
ਨਹੀਂ ਨਹੀਂ ਨਹੀਂ, ਰਾਤ ਨੂੰ ਸਮਝੋ ਵੀ 1 ਵਜੇ ਬੰਦ ਹੋ ਗਏ, 2:30 ਵਜੇ ਫੇਰ ਦੁਬਾਰਾ ਖੁੱਲ੍ਹ ਜਾਣੀ ਹੈ।
ਅੱਛਾ।
ਬਸ ਐ ਮੰਨੋ ਵੀ ਡੇਢ ਕੁ ਘੰਟਾ ਹੀ ਬੰਦ ਰਹਿੰਦਾ।
ਨਹੀਂ, ਰਾਤ ਨੂੰ ਫਿਰ ਗਾਹਕ ਆਉਂਦੇ ਨੇ?
ਪੂਰਾ ਫੁੱਲ, 24 ਘੰਟੇ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ।
ਲਓ ਜੀ ਮਿੱਤਰੋ, ਬਾਈ 22 ਘੰਟੇ ਦੁਕਾਨ 24 ਘੰਟਿਆਂ ਚੋਂ 22 ਘੰਟੇ ਖੁੱਲੀ ਰਹਿੰਦੀ ਆ। ਮੈਂ ਮੇਰੇ ਮੂੰਹੋਂ ਪਹਿਲਾਂ ਬਹੁਤ ਸੁਣਿਆ ਹੋਊਗਾ ਮੱਗੀ ਚਾਹ ਵਾਲੇ ਦੀ, ਉਹ ਆ ਬਾਈ ਖੰਨਾ ਰੋਡ ਤੇ ਮਲੇਰਕੋਟਲਾ ਸ਼ਹਿਰ 'ਚ। ਬਾਕੀ ਆ ਦੁੱਧ ਪੀਣ ਦਾ ਜ਼ਰੂਰ ਆਇਓ, ਸਵਾਦ ਦੇਖਿਓ ਆਉਂਦਾ ਪੀ ਕੇ। ਮੈਂ ਪੀ ਕੇ ਦੇਖ ਲਿਆ, ਮੈਂ ਤੁਹਾਨੂੰ ਤਾਂ ਕਹਿਣਾ। ਧੰਨਵਾਦ ਜੀ।